ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਹੈ ਕਿ ਸਾਡੇ YouTube channel ਤੇ ਫਾਲੋਅਰ ਤਾਂ ਵੱਧ ਰਹੇ ਆ ਸਹੀ, ਤੇ ਪਰ ਵਿਊ ਬਹੁਤ ਘੱਟ ਆ ਰਹੇ ਆ। ਤੇ ਤੁਸੀਂ ਦੇਖ ਲਓ, ਨੰਗੇਜਪੁਣੇ ਨੂੰ ਇੰਨਾ ਪਰੋਸਦੇ, ਇੰਨਾ ਸਪੋਰਟ ਕਰਦੇ ਆ, ਉਹਨਾਂ ਦੇ ਮਿਲੀਅਨ ਚ ਵਿਊ ਚਲੇ ਜਾਂਦੇ। ਤੇ ਜੇ ਕੋਈ ਚੰਗੀ ਵੀਡੀਓ, ਤੁਹਾਨੂੰ ਗੁਰੂ ਘਰਾਂ ਦੇ ਦਰਸ਼ਨ ਕਰਾਈਦੇ ਆ ਜਾਂ ਜਿੱਥੇ ਕਿਤੇ ਜਾਈਦਾ, ਤੁਹਾਨੂੰ ਵੀਡੀਓ ਬਣਾ ਕੇ ਅਸੀਂ ਅਪਡੇਟ ਕਰਦੇ ਆ। ਤੇ ਜਿਹੜੀ ਫੈਮਿਲੀ ਵਲੌਗ ਆ, ਉਹਨਾਂ ਦਾ ਵੀ ਕੋਈ ਸਾਥ ਦੇ ਦਿਆ ਕਰੋ। ਹੁਣ ਅਸੀਂ ਜਿੱਥੇ ਜਾਂਦੇ ਹਾਂ ਵੀਡੀਓ ਬਣਾ ਕੇ ਤੇ ਕੋਸ਼ਿਸ਼ ਕਰਦੇ ਹਾਂ ਆਪਦੇ ਵੱਲੋਂ ਸਹੀ ਤਰੀਕੇ ਬਣਾਉਣ ਦੀ, ਤੇ ਜੇ ਕੋਈ ਕਮੀ ਵੀ ਰਹਿ ਜਾਂਦੀ, ਉਹ ਵੀ ਵਾਰ-ਵਾਰ ਤੁਹਾਨੂੰ ਪੁੱਛਦੇ ਹਾਂ ਕਿ ਕੋਈ ਸਾਡੀ ਵੀਡੀਓ 'ਚ ਕਮੀ ਲੱਗਦੀ ਤੇ ਤਾਂ ਸਾਨੂੰ ਕਮੈਂਟ ਕਰਕੇ ਦੱਸੋ। ਤੇ ਤੁਸੀਂ ਦੇਖ ਲਓ, ਉਹਨਾਂ ਨੂੰ ਕਿੰਨੇ ਵਿਊ ਤੇ ਲਾਈਕ ਦਿੰਦੇ ਆ, ਜਿਹੜਾ ਨੰਗੇਜਪੁਣਾ ਇੰਨਾ ਪਰੋਸਦੇ ਆ, ਆਪਣੇ ਬੱਚਿਆਂ ਲਈ ਜੋ ਗਲਤ ਚੀਜ਼ਾਂ ਨੇ, ਉਹ ਚੀਜ਼ਾਂ ਨੂੰ ਕਿੰਨੇ ਵਿਊ ਆ ਜਾਂਦੇ ਤੇ ਉਹ ਆਪਣੇ ਸਮਾਜ ਨੂੰ ਅਲਟੀਮੇਟਲੀ ਤਾਂ ਨੁਕਸਾਨ ਕਰਦੇ, ਗੰਧਲਾ ਕਰਦੇ। ਤੇ ਜੋ ਚੰਗੇ ਨੇ, ਸਾਡਾ ਨਹੀਂ ਇਕੱਲੇ, ਹੋਰ ਵੀ ਬੜੇ ਚੈਨਲ ਨੇ ਜਿਹੜੇ ਵਧੀਆ ਪਰਿਵਾਰਕ ਕੰਟੈਂਟ ਕ੍ਰੀਏਟਰ ਨੇ, ਉਹਨਾਂ ਦੀਆਂ ਵੀਡੀਓ ਨਹੀਂ ਚੱਲ ਰਹੀਆਂ। ਤੇ ਪਰ ਇਦਾਂ ਦਾ ਜੋ ਨੰਗੇਜਪੁਣਾ ਇੰਨਾ ਜ਼ਿਆਦਾ ਵਾਇਰਲ ਹੁੰਦਾ, ਦੇਖ ਲਓ ਟ੍ਰੈਂਡਿੰਗ 'ਚ ਰਹਿੰਦੇ ਉਹ, ਤੇ ਉਹ ਲੋਕਾਂ ਦੀ ਤੁਸੀਂ ਵੀ ਸਪੋਰਟ ਕਰਦੇ ਹੋ। ਤੁਹਾਡਾ ਮਾਈਂਡ ਸੈੱਟ ਕਿਸੇ ਸਾਈਡ ਤੋਂ ਸਮਝਿਆ ਨਹੀਂ ਜਾ ਪਾ ਰਿਹਾ। ਹੁਣ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਪੰਜਾਬੀ 'ਚ ਵਲੌਗ ਬਣਾਈਏ, ਨਹੀਂ ਤਾਂ ਸਾਰੇ ਕਹਿੰਦੇ ਕਿ ਹਿੰਦੀ ਆਡੀਅੰਸ ਜ਼ਿਆਦਾ ਤੇ ਹਿੰਦੀ ਦੇ ਵਿੱਚ ਵਲੌਗ ਬਣਾਓ ਤੇ ਜ਼ਿਆਦਾ ਰੀਚ ਜ਼ਿਆਦਾ ਵੱਧਦੀ ਹੈ। ਤੇ ਅਸੀਂ ਕਹਿੰਦੇ ਨਹੀਂ, ਚਲੋ ਆਪਣੇ ਪੰਜਾਬੀ ਨੂੰ ਆਪਾਂ ਆਪਦੀ ਲੈਂਗੁਏਜ 'ਚ ਹੀ ਕਰੀਏ, ਜਿੰਨੀ ਵੀ ਆਡੀਅੰਸ ਆਪਣੀ ਸਾਨੂੰ ਸੁਣੇ। ਤੇ ਫਿਰ ਜਦੋਂ ਤੁਸੀਂ ਸੁਣਦੇ ਨਹੀਂ ਤੇ ਫਿਰ ਲੋਕ ਦੂਜੇ ਪਾਸੇ ਜਾਂਦੇ, ਫਿਰ ਕਹਿੰਦੇ ਤੁਸੀਂ ਆਪਣੀ ਮਾਂ ਬੋਲੀ ਨੂੰ ਛੱਡ ਕੇ ਤੇ ਦੂਜੀ ਭਾਸ਼ਾ 'ਚ ਤੁਸੀਂ ਕਰ ਰਹੇ ਹੋ। ਤੇ ਅਲਟੀਮੇਟਲੀ ਤਾਂ ਇਹ ਵੀ ਇੱਕ ਕੰਮ ਆ। ਤੇ ਜੇ ਦੂਜੇ ਕੋਈ ਹੋਰ ਲੈਂਗੁਏਜ 'ਚ, ਕਈ ਹੁਣ ਕਾਲ ਸੈਂਟਰਾਂ 'ਚ ਲੱਗੇ ਨੇ, ਉਹ ਦੂਜੀ ਲੈਂਗੁਏਜ ਜਿਹੜੀ ਕਿਸੇ ਨੂੰ ਆਉਂਦੀ ਜਾਂ ਇੰਗਲਿਸ਼ ਆਉਂਦੀ ਤੇ ਇੰਗਲਿਸ਼ 'ਚ ਗੱਲ ਕਰਦੇ ਜਾਂ ਉਹਨਾਂ ਦੀ ਜੌਬ ਕਰਦੇ, ਤੇ ਇਹ ਥੋੜਾ ਉਹ ਆਪਣੀ ਪੰਜਾਬ ਨਾਲ ਜਾਂ ਆਪਣੀ ਪੰਜਾਬੀ ਨਾਲੋਂ ਟੁੱਟ ਚੁੱਕੇ ਨੇ। ਤੇ ਪਰ ਜੋ ਲੋਕ ਕੰਮ ਵੀ ਇਸੇ ਲੈਂਗੁਏਜ 'ਚ ਕਰਨਾ ਚਾਹੁੰਦੇ ਆ, ਆਪਦੀ ਲੈਂਗੁਏਜ ਨੂੰ ਹੀ ਪ੍ਰਮੋਟ ਕਰਨਾ ਚਾਹੁੰਦੇ ਆ, ਆਪਣੇ ਕਲਚਰ ਨੂੰ ਦਿਖਾਉਂਦੇ ਆ, ਆਪਣੇ ਸਿੱਖੀਜ਼ਮ ਬਾਰੇ, ਗੁਰੂ ਘਰਾਂ ਨੂੰ, ਜਿੱਥੇ ਜਾਣ ਗੁਰਦੁਆਰਿਆਂ ਨੂੰ ਪ੍ਰਮੋਟ ਕਰਦੇ ਆ, ਸਿੱਖੀ ਨੂੰ ਪ੍ਰਮੋਟ ਕਰਦੇ ਆ, ਉਹਦਾ ਸਾਥ ਜਦੋਂ ਤੁਸੀਂ ਨਹੀਂ ਦਿੰਦੇ ਤੇ ਫਿਰ ਦਿਲ ਟੁੱਟਦਾ ਬੰਦੇ ਦਾ। ਫਿਰ ਹਰ ਬੰਦਾ ਪੁੱਠੇ ਪਾਸੇ ਜਾਣ ਨੂੰ, ਉਦਾਂ ਦਾ ਕੰਟੈਂਟ ਬਣਾਉਣ ਨੂੰ ਮਜਬੂਰ ਹੁੰਦਾ ਜਦੋਂ ਤੁਸੀਂ, ਕਿਉਂਕਿ ਟਾਈਮ ਦੇ ਰਿਹਾ ਜੋ ਬੰਦਾ ਪ੍ਰੋਪਰ ਇਹਦੇ ਤੇ ਕੰਮ ਕਰ ਰਿਹਾ, ਤੇ ਤੁਸੀਂ ਉਹਨੂੰ ਨਹੀਂ ਫਿਰ ਸਪੋਰਟ ਕਰਦੇ ਤੇ ਫਿਰ ਬੰਦੇ ਨੂੰ ਲੱਗਦਾ ਕਿ ਮੈਂ ਵੀ ਉੱਧਰ ਜਾਵਾਂ ਜਿੱਧਰ ਸਾਰੇ, ਮੈਂ ਕਿਉਂ ਪਿੱਛੇ ਰਹਾਂ। ਤੇ ਇਹਦਾ ਕਰਕੇ ਤੁਸੀਂ ਬੈਲੈਂਸ ਰੱਖਣ ਲਈ, ਜੇ ਉਹ ਚੀਜ਼ਾਂ ਵੱਧ ਰਹੀਆਂ ਨੇ, ਉਹਨੂੰ ਬੈਲੈਂਸ ਰੱਖਣ ਲਈ ਚੰਗੀਆਂ ਚੀਜ਼ਾਂ ਨੂੰ ਵੀ ਸਪੋਰਟ ਕਰੋ। ਜੇ ਉਹਨਾਂ ਲਈ ਤੁਸੀਂ ਟਾਈਮ ਬਰਬਾਦ ਕਰ ਰਹੇ ਹੋ, ਆਪਣੀ MB ਬਰਬਾਦ ਕਰ ਰਹੇ ਹੋ, ਤੇ ਚੰਗੀਆਂ ਚੀਜ਼ਾਂ ਤੇ ਵੀ ਕਰ ਲਓ ਥੋੜਾ ਬਹੁਤ। ਜੋ ਸਿੱਖੀ ਲਈ ਜਾਂ ਆਪਣੀ ਪੰਜਾਬੀ ਲੈਂਗੁਏਜ ਲਈ ਜਾਂ ਆਪਣਾ ਪੰਜਾਬੀ ਕਲਚਰ ਲਈ ਜੋ ਕੰਮ ਲੋਕ ਕਰ ਰਹੇ ਨੇ, ਉਹਨਾਂ ਦੇ ਵਿਊ ਵੀ ਬਹੁਤ ਘੱਟ ਆਉਂਦੇ। ਜਾਂ ਕੋਈ ਵੀ ਚੰਗੀ ਗੱਲ, ਕਈ ਕੋਈ ਨੌਲੇਜੇਬਲ ਗੱਲਾਂ ਕਰਦਾ, ਉਹਦੇ ਚੈਨਲ ਨਹੀਂ, ਉਹਦਾ ਨਹੀਂ ਤੁਸੀਂ ਦੇਖਦੇ। ਜੋ ਵੀ ਚੰਗੀ ਚੀਜ਼ ਸਮਾਜ ਨੂੰ ਦੇ ਰਿਹਾ, ਉਹਦੀ ਥੋੜੀ ਬਹੁਤ ਤਾਂ ਰਿਸਪੈਕਟ ਕਰੋ, ਉਹਦੀ ਲਾਈਕ ਕਰੋ, ਉਹਨੂੰ ਸਪੋਰਟ ਕਰੋ, ਉਹ ਬੰਦਾ ਉਸੇ ਕੰਮ ਤੇ ਲੱਗਾ ਰਵੇ। ਤੇ ਜਦੋਂ ਤੁਸੀਂ ਸਪੋਰਟ ਨਹੀਂ ਕਰਦੇ, ਫਿਰ ਹਰ ਬੰਦਾ ਪੁੱਠੇ ਪਾਸੇ, ਹਰ ਉਦਾਂ ਦਾ ਫਿਰ ਕੰਟੈਂਟ ਉਹ ਵੀ ਸੋਚਦਾ ਕਿ ਮੈਂ ਵੀ ਬਣਾਵਾਂ। ਤੇ ਸਾਡੇ ਚੈਨਲ ਨੂੰ ਦੇਖੋ, ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ। ਜਦੋਂ ਤੁਸੀਂ ਸਾਥ ਨਹੀਂ ਦਿੰਦੇ, ਫਿਰ ਬੰਦੇ ਦਾ ਮਨ ਖਰਾਬ ਹੁੰਦਾ ਤੇ ਫਿਰ ਕਾਫੀ ਦਿਨ ਜੀ ਨਹੀਂ ਕਰਦਾ ਵੀਡੀਓ ਬਣਾਉਣ ਨੂੰ। YouTube ਦੀ ਮੈਂ ਗੱਲ ਕਰ ਰਿਹਾ। ਤੇ ਇਹਨਾਂ ਚੀਜ਼ਾਂ ਨੂੰ ਥੋੜਾ ਬਹੁਤ ਹੁੰਗਾਰਾ ਦਿਓ, ਚੰਗੀਆਂ ਚੀਜ਼ਾਂ ਦੀ ਸਪੋਰਟ ਕਰਿਆ ਕਰੋ ਤੇ ਆਪਣੇ ਕਲਚਰ ਦੇ ਬਾਰੇ ਹੋਰ ਲੋਕਾਂ ਨੂੰ ਪਤਾ ਲੱਗੇ, ਵੱਧ ਤੋਂ ਵੱਧ ਆਪਣੇ ਸਿੱਖ ਧਰਮ ਦੇ ਬਾਰੇ ਜਾਣਕਾਰੀ ਜਿੰਨੀ ਕੁ ਕੋਈ ਦੇ ਸਕਦਾ, ਉਹ ਉਨੀ ਕੁ ਦੇਣ ਦੀ ਜੇ ਕੋਸ਼ਿਸ਼ ਕਰਦਾ ਤੇ ਉਹਦੀ ਸਪੋਰਟ ਕਰੋ।
ਤੇ ਇਹਨਾਂ ਚੀਜ਼ਾਂ ਨਾਲ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਬਹੁਤ ਜ਼ਰੂਰੀ ਹੈ ਇਨਸਾਨ ਦੇ, ਹਰ ਘਰ ਘਰ ਦੀ ਜ਼ਰੂਰਤ ਬਣ ਗਈ ਹੈ ਸੋਸ਼ਲ ਮੀਡੀਆ, ਤੇ ਇਹਦੇ ਉੱਤੇ ਹੀ ਆਪਾਂ ਪ੍ਰਚਾਰ ਕਰ ਸਕਦੇ ਹਾਂ। ਤੇ ਇਸ ਕਰਕੇ ਚੰਗੇ ਕੰਟੈਂਟ ਕ੍ਰੀਏਟਰ ਦਾ ਸਾਥ ਦਿਆ ਕਰੋ। ਸਾਡੀ ਵੀਡੀਓ ਜੋ ਤੁਹਾਨੂੰ ਕਮੀ ਲੱਗਦੀ ਹੈ, ਉਹ ਜ਼ਰੂਰ ਸਾਨੂੰ ਦੱਸਿਆ ਕਰੋ ਕਮੈਂਟ ਕਰਕੇ, ਤੇ ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਸੁਧਾਰ ਕਰਨ ਦੀ। ਤੇ ਇਹ ਤੁਹਾਡੇ ਅੱਗੇ ਉਮੀਦ ਆ ਕਿ ਤੁਸੀਂ ਅੱਗੇ ਤੋਂ ਸਾਡਾ ਸਾਥ ਦਿਓਗੇ ਤੇ ਸਾਡੇ ਚੈਨਲ ਨੂੰ ਲਾਈਕ ਕਰੋਗੇ, ਸਪੋਰਟ ਕਰੋਗੇ, ਤੇ ਅਸੀਂ ਵੀ ਇਦਾਂ ਹੀ ਆਪਣੀ ਲੈਂਗੁਏਜ ਲਈ, ਆਪਣੇ ਕਲਚਰ ਲਈ ਕੰਮ ਕਰਦੇ ਰਹੀਏ। ਇਸ ਚੀਜ਼ ਨੂੰ ਸਾਨੂੰ ਉਤਸ਼ਾਹਿਤ ਕਰਨ ਲਈ ਤੁਸੀਂ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ, thank you, Sat Sri Akal.